ਅ, ਸਰ, ਅੱਜ ਵਪਾਰੀਆਂ ਨਾਲ ਮੀਟਿੰਗ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ?
ਇਹ ਜੀ ਸਾਡੇ ਮਾਣਯੋਗ ਡੀਜੀਪੀ ਪੰਜਾਬ ਤੇ ਸਾਡੇ ਐਸਐਸਪੀ ਬਰਨਾਲਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇੱਕ ਪੰਜਾਬ ਪੁਲਿਸ ਵੱਲੋਂ ਸੰਪਰਕ ਪ੍ਰੋਗਰਾਮ ਚਲਾਇਆ ਗਿਆ, ਜਿਹੜਾ ਬੇਸਿਕਲੀ ਇੱਕ ਕਮਿਊਨਿਟੀ ਪੁਲਿਸਿੰਗ ਦਾ ਕਨਸੈਪਟ ਹੈਗਾ, ਜਿਹਦੇ ਅਧੀਨ ਸਾਡੇ ਸਾਰੇ ਹੀ ਜ਼ਿਲ੍ਹਾ ਬਰਨਾਲਾ ਦੇ ਵਿੱਚ ਐਸਐਚਓਜ਼ ਵੱਲੋਂ ਤੇ ਡੀਐਸਪੀ ਸਰਕਲ ਵੱਲੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਜੋ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ, ਸ਼ਹਿਰਾਂ ਦੇ ਵਿੱਚ ਵਾਰਡ ਕਮੇਟੀਆਂ ਬਣਾਈਆਂ ਗਈਆਂ ਨੇ। ਇਸ ਤੋਂ ਇਲਾਵਾ ਵਪਾਰ ਮੰਡਲ ਤੇ ਹੋਰ ਵੀ ਸੰਸਥਾਵਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਮੀਟਿੰਗਾਂ ਕਰ ਰਹੇ ਹਾਂ, ਜਿਨ੍ਹਾਂ ਦਾ ਮੇਨ ਮਕਸਦ ਬੇਸਿਕਲੀ ਲੋਕਾਂ ਦਾ ਫੀਡਬੈਕ ਲੈਣਾ ਤੇ ਲੋਕਾਂ ਦੇ ਨਾਲ ਪੁਲਿਸ ਦੇ ਜਿਹੜਾ ਵਿਵਹਾਰ ਹੈ ਤੇ ਨਾਲ ਸਾਡਾ ਇਹਨਾਂ ਦੇ ਨਾਲ ਤਾਲਮੇਲ ਹੈ, ਉਹਨੂੰ ਬਿਹਤਰ ਬਣਾਉਣਾ ਹੈ। ਤੇ ਜਿਹਦੇ ਵਿੱਚ ਅੱਜ ਅਸੀਂ ਮੇਨ ਮੇਨ ਜੋ ਕਾਫੀ ਸਾਰੇ ਜੋ ਇੰਪੋਰਟੈਂਟ ਮੁੱਦੇ ਨੇ, ਜਿਵੇਂ ਕਿ ਨਸ਼ੇ ਦਾ ਹੋ ਗਿਆ, ਕ੍ਰਾਈਮ ਅਗੇਂਸਟ ਪ੍ਰਾਪਰਟੀ ਹੋ ਗਿਆ, ਸਨੈਚਿੰਗ ਥੈਫਟ ਹੋ ਗਿਆ ਤੇ ਟ੍ਰੈਫਿਕ ਦਾ ਹੋ ਗਿਆ, ਪਬਲਿਕ ਡਰਿੰਕਿੰਗ ਦਾ ਹੋ ਗਿਆ, ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਆ ਤੇ ਸਾਰੇ ਸਾਡੇ ਵਪਾਰੀ ਭਰਾਵਾਂ ਨੇ ਬਹੁਤ ਵਧੀਆ ਸਾਨੂੰ ਫੀਡਬੈਕਸ ਵੀ ਦਿੱਤੇ ਨੇ ਇਹਦੇ ਵਿੱਚ। ਤੇ ਅਸੀਂ ਇਹਨਾਂ ਨੂੰ ਰੈਗੂਲਰ ਹੁਣ ਫਰਦਰ ਵੀ ਮੀਟਿੰਗਸ ਕਰਦੇ ਰਵਾਂਗੇ ਕਿ ਜਿਹੜੇ ਸਾਡੇ ਅਸੀਂ ਜਿਹੜੇ ਵੀ ਪ੍ਰੋਬਲਮਸ ਨੇ ਸ਼ਹਿਰ ਦੀਆਂ, ਤੇ ਚਾਹੇ ਉਹ ਟ੍ਰੈਫਿਕ ਦੀ ਹੋਵੇ, ਚਾਹੇ ਉਹ ਹੁੱਲੜਬਾਜੀ ਦੀ ਹੋਵੇ, ਚਾਹੇ ਉਹ ਚੋਰੀ ਸਨੈਚਿੰਗ ਦੀ ਹੋਵੇ, ਇਹਨੂੰ ਆਪਾਂ ਕਿਸੇ ਤਰ੍ਹਾਂ ਕਾਊਂਟਰ ਕਰ ਸਕਦੇ ਹਾਂ ਤੇ ਜਿਹੜੇ ਆਪਾਂ ਜਿਹੜੇ ਇਹਦੇ ਸੋਲਿਊਸ਼ਨ ਕੱਢਣੇ ਆ, ਉਹ ਵਿਚਾਰ ਵਟਾਂਦਰੇ ਰਾਹੀਂ ਜੋ ਸੁਝਾਅ ਸਾਨੂੰ ਆਏ ਨੇ, ਉਹ ਸੁਝਾਵਾਂ ਨੂੰ ਅਸੀਂ ਇੰਪਲੀਮੈਂਟ ਕਰਾਂਗੇ ਤੇ ਅਸੀਂ ਇਹਦੇ ਵਿੱਚ ਬਿਹਤਰ ਜਿਹੜੀ ਹੈ ਕਾਰਗੁਜ਼ਾਰੀ ਲਿਆਵਾਂਗੇ।
ਇੱਕ ਗੱਲ ਕੀਤੀ ਸੀਗੀ ਕਿ ਸਾਰੇ ਸ਼ਹਿਰ ਦੇ ਵਿੱਚ ਕੈਮਰੇ ਲਗਾਏ ਜਾ ਰਹੇ ਹੈ ਸਨੈਚਿੰਗ ਦੇ ਚੱਕਰ ਵਿੱਚ, ਉਹ ਕੀ?
ਜੀ ਬਿਲਕੁਲ, ਇਹ ਸਾਡੇ ਜੋ ਐਸਐਸਪੀ ਸਾਹਿਬ ਬਰਨਾਲਾ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਕੁਛ ਜਿਹੜੀਆਂ ਸਾਡੇ ਸੀਐਸਆਰ ਇਨੀਸ਼ੀਏਟਿਵ ਦੇ ਅੰਡਰ ਅਰਾਊਂਡ ਪੈਂਹਠ ਛਿਆਹਠ ਲੱਖ ਦੀ ਕੀਮਤ ਦੇ ਉੱਤੇ ਪੂਰੇ ਬਰਨਾਲਾ ਸ਼ਹਿਰ ਤੇ ਨਾਲ ਧਨੌਲੇ ਦੇ ਵਿੱਚ ਅਰਾਊਂਡ ਡੇਢ ਸੌ ਕੈਮਰੇ, ਹਾਈ ਡੈਫੀਨੇਸ਼ਨ ਵਧੀਆ ਕੁਆਲਿਟੀ ਦੇ ਕੈਮਰੇ ਤੇ ਉਹਨਾਂ ਦੀ ਆਪਟੀਕਲ ਫਾਈਬਰ ਦੇ ਨਾਲ ਕਨੈਕਟੀਵਿਟੀ ਸ ਪੂਰੇ ਸ਼ਹਿਰ ਦੇ ਵਿੱਚ ਇੰਪੋਰਟੈਂਟ ਪੁਆਇੰਟਸ ਦੇ ਉੱਤੇ ਲਗਾਈ ਜਾ ਰਹੀ ਹੈ। ਖਾਸ ਕਰ ਅਸੀਂ ਜਿਹੜੀ ਚੋਰੀ ਤੇ ਸਨੈਚਿੰਗ ਜਿੱਥੇ ਜ਼ਿਆਦਾ ਹੁੰਦੀ ਹੈ, ਜਿਹਨੂੰ ਉਹ ਅਸੀਂ ਇਹਦੀ ਮੈਪਿੰਗ ਕੀਤੀ ਸੀ, ਜਿਹਨੂੰ ਕਿ ਆਪਾਂ ਕ੍ਰਾਈਮ ਮੈਪਿੰਗ ਜਾਂ ਵਲਨਰੇਬਿਲਿਟੀ ਮੈਪਿੰਗ ਕਹਿੰਦੇ ਹਾਂ, ਉਹ ਕ੍ਰਾਈਮ ਮੈਪਿੰਗ ਕਰਕੇ ਉਸ ਮੈਪਿੰਗ ਦੇ ਹਿਸਾਬ ਦੇ ਨਾਲ ਸਾਰੇ ਜਿਹੜੇ ਕੈਮਰੇ ਲਗਾਏ ਜਾ ਰਹੇ ਨੇ ਤੇ ਜਲਦੀ ਹੀ ਇਹਨਾਂ ਨੂੰ ਆਪਰੇਸ਼ਨਲਾਈਜ਼ ਕਰਕੇ ਇੱਕ ਕਮਾਂਡ ਸੈਂਟਰ ਜਿਹੜਾ ਸਾਡੇ ਡੀਪੀਓ ਬਰਨਾਲਾ ਵਿੱਚ ਚਲਾਇਆ ਜਾਵੇਗਾ ਤੇ ਫਰਦਰ ਜਿਹਦੇ ਨਾਲ ਕਿ ਇੱਕ ਤਾਂ ਇਹੋ ਜਿਹੀਆਂ ਵਾਰਦਾਤਾਂ ਦੀ ਪ੍ਰੀਵੈਂਸ਼ਨ ਤੇ ਨਾਲ ਡਿਟੈਕਸ਼ਨ ਦੇ ਵਿੱਚ ਜਿਹੜਾ ਵਧੀਆ ਕਾਰਗੁਜ਼ਾਰੀ ਹੋ ਸਕੇ।
ਅ, ਸਰ, ਇੱਕ ਇੱਕ ਦੋ ਦਿਨ ਪਹਿਲਾਂ ਧਨੌਲੇ ਦੇ ਵਿੱਚ ਇੱਕ ਢਾਬੇ ਦੇ ਮੂਹਰੇ ਸਨੈਚਿੰਗ ਹੋਈ ਸੀ, ਕੀ ਉਸ ਬਾਰੇ ਕੁਛ?
ਜੀ, ਉਹਦੇ ਵਿੱਚ ਸਾਡੀ ਧਨੌਲਾ ਪੁਲਿਸ ਨੇ ਕਾਫੀ ਵਧੀਆ ਮਿਹਨਤ ਕੀਤੀ ਹੈ ਤੇ ਕਾਮਯਾਬੀ ਉਹਨਾਂ ਨੂੰ ਮਿਲੀ ਹੈ, ਦੋਸ਼ੀ ਗ੍ਰਿਫਤਾਰ ਕੀਤੇ ਨੇ। ਇਹਦੇ ਬਾਰੇ ਅਸੀਂ ਕੱਲ੍ਹ ਨੂੰ ਇੱਕ ਡਿਟੇਲਡ ਪ੍ਰੈਸ ਕਾਨਫਰੰਸ ਕਰਾਂਗੇ। ਹੋਰ ਵੀ ਕੁਝ ਇੰਪੋਰਟੈਂਟ ਅਪਡੇਟਸ ਹੈਗੀਆਂ ਨੇ ਜਿਹੜੀਆਂ ਪ੍ਰੈਸ ਨੂੰ ਦੇਣ ਵਾਲੀਆਂ ਨੇ, ਕੱਲ੍ਹ ਨੂੰ ਅਸੀਂ ਡਿਟੇਲ ਦੇ ਵਿੱਚ ਇਹਦੇ ਬਾਰੇ ਪ੍ਰੈਸ ਕਾਨਫਰੰਸ ਕਰਦੇ ਹਾਂ।
ਅ, ਨੀਰਜ ਜੀ, ਅੱਜ ਅ, ਮਤਲਬ ਡੀਐਸਪੀ ਸਾਹਿਬ ਨੇ ਅ, ਵਪਾਰੀਆਂ ਨਾਲ ਤੇ ਖਾਸ ਕਰਕੇ ਅ, ਤੁਹਾਡੇ ਕਹਿਣ ਤੇ ਜਿਹੜੇ ਆਏ ਵਪਾਰੀ, ਉਹਨਾਂ ਨਾਲ ਮੀਟਿੰਗ ਕੀਤੀ, ਅ, ਕੀ ਕਹਿਣਾ ਚਾਹੋਗੇ ਤੇ ਕਿਸ ਮੁੱਦਿਆਂ ਤੇ ਮੇਨ
ਮੇਨ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਸੰਪਰਕ ਅਭਿਆਨ ਚਲਾਇਆ ਗਿਆ ਪੁਲਿਸ ਦੇ ਵਪਾਰੀਆਂ ਤਾਲਮੇਲ ਲਈ। ਉਸ ਸੰਬੰਧ ਵਿੱਚ ਇਹ ਅੱਜ ਮੀਟਿੰਗ ਬੁਲਾਈ ਗਈ ਸੀ। ਇਹਦੇ ਵਿੱਚ ਨਸ਼ੇ ਦਾ ਮੁੱਦਾ ਸੀ, ਮੇਨ ਟ੍ਰੈਫਿਕ ਦਾ ਮੁੱਦਾ ਸੀ ਤੇ ਥਰਡ ਮੁੱਦਾ ਸੀ ਸਨੈਚਿੰਗ ਦਾ। ਜੋ ਨਸ਼ੇ ਦੀ ਗੱਲਬਾਤ ਸੀ, ਉਹ ਵੀ ਦੱਸੀ। ਅੱਗੇ ਨਾਲੋਂ ਚਲੋ ਸ- ਆਪਣਾ ਬਰਨਾਲਾ ਸ਼ਹਿਰ ਦੇ ਵਿੱਚ ਮਾਨਯੋਗ ਮੀਤ ਹੇਅਰ ਜੀ ਵੱਲੋਂ ਸੱਠ ਲੱਖ ਰੁਪਏ ਸੀਸੀਟੀਵੀ ਕੈਮਰੇ ਲਗਾਏ ਗਏ ਹੈ ਵੀ ਤਾਂ ਕਿ ਚੋਰੀਆਂ ਤੇ ਠੱਲ ਪੈ ਸਕੇ, ਜੋ ਸਨੈਚਿੰਗ ਕਰਦੇ ਹੈ ਉਹ ਠੱਲ ਪੈ ਸਕੇ। ਉਹ ਟ੍ਰੈਫਿਕ ਦੀ ਸਮੱਸਿਆ, ਉਹ ਦੇਖੋ ਆਪਣਾ ਬਾਜ਼ਾਰ ਸਾਰੇ ਟੂਰਿਸਟ, ਇਹ ਤੇ ਪਹਿਲਾਂ ਤੁਹਾਨੂੰ ਦੱਸਾਂ, ਤਿੰਨੇ ਮੰਡੀਆਂ ਸੀ, ਇਹ ਦਾਣਾ ਮੰਡੀ ਸੀ, ਤਾਂ ਉਹ ਆਬਾਦ ਬਾਜ਼ਾਰ ਆ, ਸਾਡੇ ਪੂਰੇ ਆਬਾਦ ਆ, ਸੌ ਪਰਸੈਂਟ ਆਬਾਦੀ ਆ ਉਰੇ, ਤਾਂ ਕਰਕੇ ਉਹ ਟ੍ਰੈਫਿਕ ਦੀ ਥੋੜ੍ਹੀ ਬਹੁਤ ਦਿੱਕਤ ਤਾਂ ਹੈਗੀ ਹੈ। ਅਸੀਂ ਬੇਨਤੀ ਕੀਤੀ ਹੈ ਡੀਐਸਪੀ ਸਾਹਿਬ ਨੂੰ, ਸਾਡੇ ਵਪਾਰੀਆਂ ਨੂੰ ਦਿੱਕਤ ਨਾ ਆਵੇ। ਅਸੀਂ ਤੁਹਾਡੇ ਨਾਲ ਵੀ ਸਾਥ ਦੇਵਾਂਗੇ, ਸਾਡਾ ਸਾਥ ਦਿਓ, ਤੇ ਰਲ ਮਿਲ ਕੇ ਆਪਾਂ ਇਸ ਦਿੱਕਤ ਨੂੰ ਦੂਰ ਕਰ ਲਾਂਗੇ। ਉਹਨਾਂ ਨੇ ਵਿਸ਼ਵਾਸ ਦਵਾਇਆ ਤੁਹਾਡਾ ਸਾਥ ਮਿਲੂਗਾ ਤੇ ਅਸੀਂ ਉਹਨਾਂ ਨੂੰ ਵਿਸ਼ਵਾਸ ਦਿੱਤਾ ਵੀ ਅਸੀਂ ਤੁਹਾਡਾ ਸਾਥ ਕਰਾਂਗੇ। ਧੰਨਵਾਦ।
ਅ, ਉਪਿੰਦਰ ਜੀ, ਅੱਜ ਮਤਲਬ ਵਪਾਰੀ ਹੋ ਤੁਸੀਂ, ਤੁਹਾਡੇ ਨਾਲ ਡੀਐਸਪੀ ਬਰਨਾਲਾ ਸਾਹਿਬ ਨੇ ਮੀਟਿੰਗ ਕੀਤੀ ਹੈ, ਕਿਸੇ ਕੀ ਕੀ ਮੁੱਦਿਆਂ ਤੇ ਗੱਲ?
ਇਹਨਾਂ ਨੇ ਜ਼ਿਆਦਾਤਰ ਟ੍ਰੈਫਿਕ ਦੀ ਸਮੱਸਿਆ ਵਾਸਤੇ ਮੀਟਿੰਗ ਕੀਤੀ ਹੈ ਸਾਡੇ ਨਾਲ, ਵੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਦਿਨੋਂ ਦਿਨ ਵਧੀ ਜਾ ਰਹੀ ਹੈ। ਪਰ ਮੈਂ ਵੀ ਡਿਪਟੀ ਸਾਹਿਬ ਨੂੰ ਕਿਹਾ ਹੈ ਵੀ ਜਿਹੜੀਆਂ ਯੂਟਿਲਿਟੀਆਂ ਬਾਹਲੀਆਂ ਲੋਡ ਦੀਆਂ ਨੇ ਗੱਡੀਆਂ ਨੇ, ਇਹਨਾਂ ਨੂੰ ਤਿੰਨ ਵਿਭਾਗਾਂ 'ਚ ਵੰਡਿਆ ਜਾਵੇ, ਗੱਡਾ ਖਾਨਾ ਚੌਂਕ, ਸ਼ਕਤੀ ਕਲਾ ਮੰਦਿਰ ਕੋਲੇ ਤੇ ਸਟੇਸ਼ਨ ਕੋਲੇ, ਤਾਂ ਕਿ ਜਿਹੜੇ ਕੋਈ ਵੀ ਠੱਗੀ ਚੋਰੀ ਅੱਜ ਬਾਜ਼ਾਰਾਂ 'ਚ ਲੁੱਟ ਖੋਹ ਹੁੰਦੀ ਹੈ, ਉਹਨੂੰ ਕਵਰ ਕੀਤਾ ਜਾਵੇ। ਟ੍ਰੈਫਿਕ ਦੀ ਸਮੱਸਿਆ ਬਰਨਾਲੇ ਦੇ ਅੰਦਰ ਬਹੁਤ ਜ਼ਿਆਦਾ ਹੈ।
ਠੀਕ ਹੈ। ਕੀ ਇਹਦਾ ਉਹਨਾਂ ਨੇ ਮਤਲਬ ਦਿਲਾਸਾ ਦਿੱਤਾ?
ਉਹਨਾਂ ਨੇ ਸਾਨੂੰ ਦਿਲਾਸਾ ਦਿੱਤਾ ਵੀ ਤੁਹਾਡੇ ਸਹਿਯੋਗ ਦੇ ਨਾਲ ਅਸੀਂ ਇਹ ਕੰਮ ਕਰ ਸਕਾਂਗੇ। ਅਸੀਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਿੱਤਾ ਹੈ ਵੀ ਅਸੀਂ ਰਲ ਕੇ ਤੁਹਾਡੇ ਨਾਲ ਚੱਲਾਂਗੇ, ਜਿਵੇਂ ਵੀ ਤੁਸੀਂ ਚਾਹੋਗੇ ਸਾਡੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ।
ਠੀਕ। ਅ, ਉਪਿੰਦਰ ਜੀ, ਅੱਜ ਮਤਲਬ ਵਪਾਰੀ ਹੋ ਤੁਸੀਂ, ਤੁਹਾਡੇ ਨਾਲ ਡੀਐਸਪੀ ਬਰਨਾਲਾ ਸਾਹਿਬ ਨੇ ਮੀਟਿੰਗ ਕੀਤੀ ਹੈ, ਕਿਸੇ ਕੀ ਕੀ ਮੁੱਦਿਆਂ ਤੇ ਗੱਲ?